26 ਕਿਲੋਮੀਟਰ ਜਿਹੜੀ ਨਹਿਰ ਹੈ, ਰਿਕਾਰਡ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਸਾਰੀ ਨਹਿਰ ਹੈ, ਇਹ ਬਣਾਈ ਗਈ ਹੈ। ਤੇ ਵੱਡੀ ਗੱਲ ਇਸ ਦੇ ਵਿੱਚ 40 ਕਰੋੜ ਰੁਪਏ ਦਾ ਇਸ ਦਾ ਐਸਟੀਮੇਟ ਸੀ ਤੇ ਜਿਹੜਾ ਸਾਡੇ ਮਹਿਕਮੇ ਦੇ ਇਮਾਨਦਾਰ ਅਧਿਕਾਰੀਆਂ ਦੀ ਮਿਹਨਤ ਦੇ ਸਦਕਾ ਇਹ 36 ਕਰੋੜ ਦੇ ਵਿੱਚ ਬਣਿਆ। ਤੇ ਇਸ ਦੇ ਨਾਲ ਤਿੰਨ ਜ਼ਿਲ੍ਹੇ ਪਟਿਆਲਾ, ਸੰਗਰੂਰ ਤੇ ਮਾਨਸਾ ਤੇ 10 ਬਲਾਕ, ਮਲੇਰਕੋਟਲਾ ਵੀ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ, ਪਰ ਅਸੀਂ ਉਹਦੇ ਵਿੱਚ ਲਿਖ ਲੈਂਦੇ ਹਾਂ। ਸੋ 10 ਬਲਾਕਾਂ ਨੂੰ ਕਰੀਬ 4 ਲੱਖ ਏਕੜ ਜ਼ਮੀਨ ਨੂੰ, ਆਹ ਸਾਰੇ ਕਿਸਾਨ ਖੜ੍ਹੇ ਆ, ਸਾਰੇ ਦੇਖ ਰਹੇ ਆ, 4 ਲੱਖ ਏਕੜ ਜ਼ਮੀਨ ਨੂੰ ਪਾਣੀ ਨਹੀਂ ਮਿਲ ਰਿਹਾ ਸੀ, ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਿਹਾ ਸੀ। ਸੋ ਜਿਹੜੀ ਸਾਡੀ ਸੋਚ ਹੈ, ਸਰਕਾਰ ਦੀ ਸੋਚ ਹੈ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਸਰਕਾਰ ਸੰਭਾਲੀ ਤੀ, ਉਸ ਸਮੇਂ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ ਤੇ ਵਿਰੋਧੀ ਸਾਡੇ ਤੇ ਹੱਸਦੇ ਸੀ। ਪਰ ਹੁਣ ਸਾਰੀ ਚੀਜ਼ ਲੋਕਾਂ ਦੇ ਸਾਹਮਣੇ ਹੈ। ਜਿੱਥੇ 40-40 ਸਾਲ ਤੇ, 30-30 ਸਾਲ ਤੇ, 20-20 ਸਾਲ ਤੇ ਪਾਣੀ ਨਹੀਂ ਕਦੀ ਮਿਲਿਆ ਸੀ, ਅਸੀਂ ਉਹ ਸਾਰੇ ਖੇਤਾਂ ਨੂੰ ਪਾਣੀ ਦੇ ਰਹੇ ਹਾਂ। ਵਿੱਚ 16,500 ਦੇ ਕਰੀਬ ਅਸੀਂ ਖਾਲ ਵੀ ਬਣਾਏ ਆ, ਜਿਹੜੇ ਲੰਬੇ ਸਮੇਂ ਤੋਂ ਟੁੱਟੇ ਸੀ, ਸੂਏ ਬਣਾਏ ਨੇ। ਦੇਖੋ, ਪੰਜਾਬ ਦੇ ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ, ਸਰਕਾਰ ਪੂਰੀ ਤਰ੍ਹਾਂ ਨਾਲ ਖੜ੍ਹੀ ਹੈ, ਪਰ ਇਹ ਜ਼ਿੰਮੇਵਾਰੀ ਮੋਟੇ ਤੌਰ ਤੇ ਕੇਂਦਰ ਸਰਕਾਰ ਦੀ ਬਣਦੀ ਹੈ। ਪਹਿਲਾਂ ਤਾਂ ਕੇਂਦਰ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ ਵੀ ਡੀਪੋਰਟ ਹੋ ਰਹੇ ਆ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਉਹ ਤਾਂ ਸੈਂਟਰ ਗੌਰਮੈਂਟ ਹੀ ਕਰ ਸਕਦੀ ਸੀ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹੁਣ ਇੱਕ ਪਾਸੇ ਤੇ ਮੋਦੀ ਸਾਹਿਬ ਹਰ ਇੱਕ ਨੂੰ ਜੱਫੀਆਂ ਪਾਈ ਜਾਂਦੇ ਨੇ, ਦੋਸਤ ਕਹੀ ਜਾਂਦੇ ਨੇ, ਤੇ ਫਿਰ ਦੋਸਤਾਂ ਨਾਲ ਗੱਲ ਤਾਂ ਕੀਤੀ ਜਾ ਸਕਦੀ ਹੈ। ਇਹ ਤਾਂ ਸਿਰਫ ਹੁਣ ਉਹ ਜਿਹੜਾ ਸਾਨੂੰ ਸਰਕਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਆ। ਹੁਣ ਡੀਪੋਰਟ ਹੋਇਆ ਜਿਹੜਾ ਜਹਾਜ਼, ਉਹ 'ਚ ਕਿੰਨੇ ਲੋਕ ਸੀ, ਕਿੰਨੇ ਪੰਜਾਬੀ ਤੇ ਕਿੰਨੇ ਹਰਿਆਣਵੀ ਤੇ ਕਿੰਨੇ ਗੁਜਰਾਤੀ ਸੀ? ਇੱਥੇ ਅੰਮ੍ਰਿਤਸਰ ਕਿਉਂ ਡੀਪੋਰਟ ਹੋਇਆ? ਇਹ ਦੱਸਣਾ ਚਾਹੁੰਦੇ ਆ ਲੋਕਾਂ ਨੂੰ, ਦਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਨੇ, ਇਸ ਲਈ ਪੰਜਾਬ ਦੇ ਵਿੱਚ ਡੀਪੋਰਟ, ਇੱਥੇ ਜਹਾਜ਼ ਉਤਰਿਆ ਉਹ। ਕਿਉਂ ਉਤਰਿਆ ਉਹ? ਹੁਣ ਸਾਰਾ ਚੀਜ਼ ਹਾਲੇ ਤਾਂ ਪਰਸੋਂ ਦੀ ਗੱਲ ਹੈ ਨਾ ਸਾਰੀ, ਹੁਣ ਦੇਖਾਂਗੇ ਸਾਰਾ ਕੁਝ, ਜੋ ਵੀ ਸੰਭਵ ਹੋਇਆ ਕਰਾਂਗੇ ਅਸੀਂ।
ਕੱਲ੍ਹ ਦਾ ਕਿਸ ਤਰ੍ਹਾਂ ਦੇਖ ਰਹੇ ਹੋ? ਦਿੱਲੀ ਦਾ ਰਿਜ਼ਲਟ ਵੀ ਕੱਲ੍ਹ ਨੂੰ ਆ ਰਿਹਾ।
ਦਿੱਲੀ ਦਾ ਰਿਜ਼ਲਟ ਪੂਰਨ ਬਹੁਮਤ ਦੇ ਨਾਲ, ਵਧੀਆ ਤਰੀਕੇ ਦੇ ਨਾਲ ਸੀ। ਜਿਸ ਤਰ੍ਹਾਂ ਅਸੀਂ ਘੁੰਮ ਫਿਰ ਕੇ, ਸਾਡੇ ਐਮਐਲਏ ਸਾਹਿਬ ਗਿਆਸਪੁਰਾ ਜੀ, ਦੇਵ ਮਾਨ ਜੀ, ਗੱਜਣ ਮਾਜਰਾ ਜੀ ਮੇਰੇ ਨਾਲ ਨੇ, ਇਹ ਸਾਰੇ ਵੀ ਦਿੱਲੀ ਗਏ ਸੀ।
ਤੇ ਇਹਨਾਂ ਨੇ ਸਾਰੇ ਘੁੰਮ ਫਿਰ ਕੇ ਸਾਨੇ ਦੇਖਿਆ, ਉੱਥੇ ਲੋਕਾਂ ਦਾ ਮਨ ਹੈ ਜਿਹੜਾ ਉਹ ਸਿਰਫ ਤੇ ਸਿਰਫ ਕੇਜਰੀਵਾਲ ਜੀ ਦੀ ਸਰਕਾਰ ਚਾਹੁੰਦੇ ਨੇ। ਤੇ ਬਹਾਦਰ ਲੋਕਾਂ ਪਿੱਛੇ ਉਹਨਾਂ ਨੇ ਸ਼ਬਦ ਵਰਤੇ ਆ, ਗੁੰਡੇ ਕਿਹਾ ਉਹਨਾਂ ਨੂੰ। ਤੇ ਇਹ ਉਹ ਲੋਕ ਨੇ, ਬਹਾਦਰ ਲੋਕ ਪੰਜਾਬ ਦੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਪਿੱਛੇ ਦਿੱਤੀ।
ਤੇ ਭਖ ਸਕਦਾ ਚੋਣ ਕਮਿਸ਼ਨ ਵੀ ਕਿਤੇ ਨਾ ਕਿਤੇ ਲੱਗ ਰਿਹਾ।
ਅਸੀਂ ਤੇ ਦੇਖੋ ਫੌਜਾਂ ਹਰ ਟਾਈਮ ਤਿਆਰ ਨੇ। ਅਸੀਂ ਤੇ ਇਲੈਕਸ਼ਨਾਂ ਦੇਖੋ, ਸਾਨੂੰ ਲੋਕਾਂ ਦਾ ਸਮਰਥਨ ਹੈ, ਲੋਕ ਸਾਡੇ ਨਾਲ ਨੇ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਮੰਤਰੀ ਬਰਿੰਦਰ ਗੋਇਲ ਸਾਹਿਬ ਜਿਹੜੇ ਅੱਜ ਉਦਘਾਟਨ ਕਰਨ ਆਏ ਆ। ਨਾਭਾ ਹਲਕੇ ਦੇ ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਣਾ। ਇੱਕ ਤਾਂ 40 ਕਰੋੜ ਦੀ ਲਾਗਤ ਦਾ ਜਿਹੜਾ ਬਜਟ ਸੀ, 36 ਕਰੋੜ 'ਚ ਹੀ ਬਣ ਗਈ ਜੀ, ਨਹਿਰ ਪੱਕੀ ਹੋ ਗਈ। ਪਰ ਹਰੇਕ ਖੇਤ ਤੱਕ ਪਾਣੀ ਪਹੁੰਚੂਗਾ ਤਾਂ ਜ਼ਮੀਨ ਦਾ ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਹਰਾਸਮੈਂਟ ਬਚੂਗੀ, ਫਸਲ ਚੰਗੀ ਹੋਊਗੀ। ਟੋਟਲੀ 100% ਕਿਸਾਨ ਨੂੰ ਮੁਨਾਫਾ ਹੀ ਮੁਨਾਫਾ ਜੀ।
ਅੱਜ ਦੀਵਾਲੀ ਨੂੰ ਵੀ ਵੱਧ ਖੁਸ਼ੀ ਦਾ ਦਿਨ ਆ। ਕਿਸਾਨ ਖੜੇ ਨੇ, ਜਿਹੜੇ ਕਿਸਾਨ ਦੇ ਖੇਤ ਨੂੰ ਪਾਣੀ ਮਿਲ ਜਾਵੇ, ਇਸ ਨੂੰ ਵੱਡਾ ਤੋਹਫਾ ਕੀ ਹੋ ਸਕਦਾ? ਅਸੀਂ ਮੰਤਰੀ ਜੀ ਦੇ ਤੇ ਮੁੱਖ ਮੰਤਰੀ ਜੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਵਾਅਦਾ ਨਹੀਂ ਕੀਤਾ, ਕਰਕੇ ਵਿਖਾਇਆ। ਤੁਸੀਂ ਅਮਰਗੜ੍ਹ ਹਲਕੇ ਦੇ ਵਿੱਚ ਸਾਡੇ ਜਾ ਕੇ ਦੇਖਿਓ ਵੀ ਕੀ ਕਿੰਨੇ ਪੱਕੇ ਸੂਏ ਹੋ ਗਏ। ਇੱਕ 70 ਸਾਲਾਂ ਦਾ ਮਿੱਟੀ ਜ਼ਮੀਨ ਪਈ ਸੀ ਉੱਦਾਂ ਹੀ, ਮਤਲਬ ਕਿਸਾਨੀ ਉੱਕਣੇ ਹੋ ਰਹੀ ਸੀ, ਉਹ ਛੁਡਾ ਕੇ ਜ਼ਮੀਨ।